ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰਦਾਰਾ।
ਹਾਂਜੀ ਹਾਂ ਸਰ, ਹੋ ਗਿਆ ਸੀ ਜੀ ਉਹ ਤਾਂ ਸਭ ਕੁਝ ਜੀ।
ਓਕੇ।
ਹਾਂਜੀ।
ਠੀਕ ਹੈ।
ਜੰਪ ਤੇ ਹੋਇਆ ਸੀ ਥਰਡ ਅਟੈਂਪਟ ਚ, ਬਾਕੀ ਤਾਂ ਹੋ ਗਿਆ ਸੀ।
ਲੌਂਗ ਜੰਪ ਕਿਵੇਂ ਫਸ ਗਿਆ ਉਹ 'ਚ?
ਹਾਂਜੀ। ਬਸ ਹੀ ਉਹੀ ਟੇਢਾ ਜਿਹਾ ਲਾਉਣ ਲੱਗ ਗਿਆ।
ਜਿਹੜਾ ਲਾਉਂਦਾ ਸੀ ਸਿੱਧਾ ਸਿੱਧਾ ਉਹੀ ਲਾਉਂਦਾ।
ਟੈਕਨੀਕ ਟੈਕਨੀਕ ਚੇਂਜ ਕਰਤੀ ਸੀ, ਉਹ ਆਈ ਨਹੀਂ ਰਾਸਤੇ, ਫਿਰ ਪੁਰਾਣੇ ਨਾਲ ਹੀ ਲੱਗਿਆ ਜੀ।
ਜਿਹੜੀ ਚੀਜ਼ ਨਾਲ ਪ੍ਰੈਕਟਿਸ ਕੀਤੀ ਹੁੰਦੀ ਆ, ਉਹੀ ਲਾਈ ਦਿੰਦੀ ਆ, ਨਵੀਂ ਨਹੀਂ ਟਰਾਈ ਕਰੀਦੀ।
ਚਲੋ ਲੱਗ ਗਿਆ ਜੀ, ਇਹੀ ਬਹੁਤ ਹੈ।
ਨਾ ਲੱਗਣਾ ਤਾਂ ਸੀਗਾ ਜੀ। ਰਨਿੰਗ ਕਿੰਨੇ ਚ ਕਰੀ ਆ?
ਹਾਂ, ਰਨਿੰਗ ਜੀ 6.25 ਚ।
6.25 ਚ ਕਰਦੇ ਆ।
ਹਾਂਜੀ ਹਾਂ।
ਚੱਲ ਵਧੀਆ ਫਿਰ ਤਾਂ।
ਵੀ ਪਹਿਲੇ ਚ ਲੱਗ ਗਿਆ ਸੀਗਾ ਜੀ।
ਠੀਕ ਹੈ।
ਆਈ ਹਾਂਜੀ ਹਾਂ।
ਕਿੰਨੇ ਜਾਣੇ ਸੀਗੇ ਤੁਹਾਡੇ ਗਰੁੱਪ ਚ? 30?
ਹਾਂ ਜੀ, 30 ਚੋਂ ਸਾਡੇ ਵਾਲੇ ਚੋਂ ਤਾਂ ਸਰ ਵਧੀਆ ਕੁਆਲੀਫਾਈ ਕਰ ਗਏ ਜੀ, 18 ਟੋਟਲ ਪਾਸ ਕਰ ਗਏ ਜੀ ਸਭ ਕੁਛ।
ਟੋਟਲ 18 ਮੁੰਡੇ ਪਾਸ ਕਰ ਗਏ?
ਹਾਂਜੀ।
ਬੱਲੇ।
ਤੇ ਹਾਈਟ ਚੋਂ ਵੀ ਤਿੰਨ ਜਣੇ ਹਾਈਟ ਚੋਂ ਰਹਿ ਗਏ ਜੀ, ਨਹੀਂ 20 ਪਲੱਸ ਹੋ ਜਾਣੇ ਸੀਗੇ।
ਨਾ ਬਹੁਤ ਵਧੀਆ ਗਰੁੱਪ ਰਿਹਾ ਤੁਹਾਡਾ ਤਾਂ।
ਹਾਂਜੀ ਹਾਂ।
ਬਾਕੀ ਤੇਰੇ ਸਾਹਮਣੇ ਜੋ ਗਰੁੱਪ ਨਿਕਲੇ ਨੇ, ਉਹਨਾਂ ਚੋਂ ਕੀ ਐਵਰੇਜ ਰਹੀ ਆ?
ਬਾਕੀ ਤਾਂ ਜੀ 15 ਦੇ ਕਰੀਬ ਹੀ ਚੱਲ ਰਹੇ ਸੀ ਉਸ ਦਿਨ ਤਾਂ ਜੀ, 15 ਤੋਂ ਕੋਈ ਬਸ ਅੱਪ ਹੋ ਜਾਂਦਾ ਸੀ ਇੱਕ ਅੱਧਾ, 15 ਦੇ ਅਰਾਊਂਡ ਚੱਲ ਰਹੇ ਸੀਗੇ।
ਹੂੰ ਹੂੰ। ਪਾਸਿੰਗ ਤਾਂ ਵਧੀਆ ਫਿਰ ਤਾਂ।
ਹਾਂਜੀ, ਉਸ ਦਿਨ ਵਧੀਆ ਚੱਲ ਰਹੇ ਸੀਗੇ ਸਰ ਸਾਰੇ।
ਹੂੰ, ਸਹੀ ਹੈ। ਬਾਕੀ ਹਾਈ ਵਗੈਰਾ ਹੋ ਗਿਆ ਜੀ ਪਹਿਲੀ ਵਾਰ ਚ?
ਹਾਂ ਹਾਂ, ਇਹ ਵੀ ਹੋ ਗਿਆ ਸੀ ਪਹਿਲੀ ਵਾਰ 'ਚ।
ਠੀਕ ਆ। ਹਾਈਟ ਸਹੀ ਨਾਪੀ ਆ?
ਹਾਂ, ਹਾਈਟ ਹੀ ਸਹੀ ਸੀਗੀ ਇਸ ਵਾਰ ਤਾਂ, 6 ਫੁੱਟ 1 ਇੰਚ ਸੀ ਆਲਮੋਸਟ।
ਓਕੇ। ਠੀਕ ਹੈ। ਪਾਸਿੰਗ ਸਲਿੱਪ ਮਿਲ ਗਈ?
ਹਾਂਜੀ ਹਾਂ। ਹਾਂਜੀ ਹਾਂ ਸਰ, ਮਿਲ ਗਈ ਸੀ ਉਹ ਵੀ।
ਠੀਕ ਹੈ। ਕੋਈ ਗੱਲਬਾਤ, ਕੋਈ ਸਪੈਸ਼ਲ ਉੱਥੇ ਕੁਛ?
ਹਾਂ, ਸਪੈਸ਼ਲ ਤਾਂ ਜੀ ਠੀਕ ਸੀ, ਨਾਰਮਲ ਸੀ ਸਰ।
ਕੋਈ ਨਾ ਇਹੋ ਜਿਹੀ ਕੋਈ ਚੀਜ਼ ਨਾ ਜਿਹੜੀ ਦੱਸੀ ਹੋਵੇ ਮੈਂ ਤੁਹਾਨੂੰ ਕੁਛ?
ਨਾ ਕੁਛ ਨਹੀਂ, ਜਿਹੜਾ ਕੁਛ ਦੱਸਿਆ ਸੀ ਬਸ ਉਵੇਂ ਹੀ ਰਿਹਾ ਜੀ।
ਸੇਮ ਹੀ ਸੀਗਾ।
ਉਹ ਜੰਪ ਹੈ ਸਰ, ਉਹ ਵੀ ਉਹੀ ਬਸ ਮੈਂ ਜੀ ਮੇਰਾ ਇੱਕ ਦਿਨ ਦੋ ਦਿਨ ਪਹਿਲਾਂ ਉਵੇਂ ਮੈਂ ਲਾ ਕੇ ਦੇਖਿਆ ਸੀਗਾ, ਉਵੇਂ ਲੱਗ ਗਿਆ।
ਹੈ।
ਮੈਂ ਉੱਥੇ ਵੀ ਉਹੀ ਟਰਾਈ ਕਰ ਲਿਆ, ਉਹ ਨਹੀਂ ਆਇਆ ਉੱਥੇ ਸੇ।
ਥਰਡ ਅਟੈਂਪਟ 'ਚ ਬਹੁਤ ਪ੍ਰੈਸ਼ਰ ਬਣ ਗਿਆ ਹੋਣਾ ਫਿਰ ਤਾਂ।
ਹਾਂ, ਫਿਰ ਥਰਡ ਚ ਉਹਨਾਂ ਨੇ ਵੀ ਕਾਫੀ ਪਰ ਚੀਅਰ ਅਪ ਤਾਂ ਬਹੁਤ ਕਰ ਰਹੇ ਸੀਗੇ ਜੀ।
ਹੈ।
ਹਾਂ, ਉਹ ਕਹਿੰਦੇ ਵੀ ਲਾਈ ਉਹਨਾਂ ਕਹਿੰਦੇ ਮੈਨੂੰ ਹੈਗੇ ਸੀ ਇੱਕ ਸਰਦਾਰ ਕੋਚ ਸੀਗੇ ਉਹ ਜੰਪ ਦੇ।
ਹੂੰ। ਹੈ।
ਉਹ ਕਹਿੰਦੇ ਜੀ ਤੀਜਾ ਵੀ ਨਹੀਂ ਲਾਣਾ, ਕਹਿੰਦੇ ਪਹਿਲਾਂ ਹੀ ਮੁੜ ਜਾ, ਕਹਿੰਦੇ।
ਅੱਛਾ।
ਕਹਿੰਦੇ ਘਰੇ ਲਟਕਾਇਆ ਜਾਂ ਮੂੰਹ ਲੈ ਕੇ ਜਾਏਗਾ, ਕਹਿੰਦੇ ਪਹਿਲਾਂ ਹੀ ਮੁੜ ਜਾ, ਉਹ ਤੋਂ ਚੰਗਾ।
ਨਾ ਠੀਕ ਹੈ।
ਵਧੀਆ ਸੀ ਸਰ ਉਹਦੇ ਬਸ ਉਹਦੇ ਕਰਕੇ।
ਵਧੀਆ ਮੋਟੀਵੇਟ ਕੀਤਾ ਹੈ।
ਹਾਂਜੀ ਹਾਂ, ਸਪੋਰਟ ਪੂਰੀ ਸੀ।
ਅੱਛਾ, ਵਧੀਆ ਸਰਦਾਰਾ। ਚੱਲ ਆ ਜਾਣਾ ਨੰਬਰ, ਵਧੀਆ ਨੰਬਰ ਨੇ ਸਾਰੇ।
ਹੂੰ। ਹਾਂਜੀ ਹਾਂ।
ਵੇਟ ਕਰਦੇ ਹਾਂ ਅਗਲੀ ਦਾ ਪ੍ਰੋਸੈਸ ਦਾ, ਸਾਰਾ ਕਾਰਵਾਈ ਦਾ। ਠੀਕ ਹੈ।
ਹਾਂਜੀ, ਠੀਕ ਠੀਕ ਹੈ।
ਹੂੰ। ਚੱਲ ਸਰਦਾਰਾ, ਬਹੁਤ ਬਹੁਤ ਵਧਾਈਆਂ ਤੈਨੂੰ ਇੱਕ ਵਾਰ ਫਿਰ ਤੋਂ।
ਹਾਂਜੀ, thank you ਜੀ, thank.
Okay bye.